ਪੰਜਾਬ ਦੇ ਖੇਤੀਬਾੜੀ, ਪਸ਼ੂ ਪਾਲਣ, ਮੱਛੀ ਪਾਲਣ ਅਤੇ ਡੇਅਰੀ ਵਿਕਾਸ ਵਿਭਾਗਾਂ ਦੇ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਵੱਲੋਂ ਮੋਹਾਲੀ ਦੇ ਪਿੰਡ ਸਨੇਟਾ ਵਿਖੇ 5 ਏਕੜ ਰਕਬੇ ਵਿੱਚ ਬਣਨ ਵਾਲੀ ਦਾਣਾ ਮੰਡੀ ਦਾ ਨੀਂਹ ਪੱਥਰ ਰੱਖਿਆ। ਉਨ੍ਹਾਂ ਕਿਹਾ ਕਿ ਇਹ ਮੰਡੀ 2.5 ਕਰੋੜ ਰੁਪਏ ਦੀ ਲਾਗਤ ਨਾਲ ਬਣਾਈ ਜਾਵੇਗੀ, ਜਿਸ ਨੂੰ 6 ਮਹੀਨੇ ਵਿੱਚ ਮੁਕੰਮਲ ਕਰ ਲਿਆ ਜਾਵੇਗਾ। ਨੀਂਹ ਪੱਥਰ ਰੱਖਣ ਤੋਂ ਬਾਅਦ ਇਲਾਕੇ ਦੇ ਲੋਕਾਂ ਦੇ ਵੱਡੇ ਇਕੱਠ ਨੂੰ ਸੰਬੋਧਨ ਕਰਦਿਆਂ ਮੰਤਰੀ ਸ੍ਰੀ ਖੁੱਡੀਆਂ ਨੇ ਆਖਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਵੱਲੋਂ ਇਸ ਮੰਡੀ ਦੀ ਉਸਾਰੀ ਨੂੰ ਪ੍ਰਵਾਨਗੀ ਦੇ ਕੇ ਇਲਾਕੇ ਦੇ 20 ਤੋਂ ਵਧੇਰੇ ਪਿੰਡਾਂ ਦੇ ਕਿਸਾਨਾਂ ਨੂੰ ਵੱਡੀ ਰਾਹਤ ਦਿੱਤੀ ਗਈ ਹੈ। Paigam-E-Jagat ਸੇ ਨਿਸ਼ਾਨ ਸਿੰਘ ਮੋਹਾਲੀ ਕੀ ਰਿਪੋਰਟ।
ਹਾਂਜੀ ਸਰ, ਲਾ ਦਿਓ ਜੀ।
ਇਸ ਬਹੁਤ ਹੀ ਖੁਸ਼ੀ ਭਰੇ ਸਮਾਗਮ ਵਿੱਚ ਮਾਣਯੋਗ ਵਿਧਾਇਕ ਸਰਦਾਰ ਕੁਲਵੰਤ ਸਿੰਘ ਜੀ ਦੇ ਸੱਦੇ ਤੇ ਤੁਸੀਂ ਸਾਰੇ ਇੱਥੇ ਪਹੁੰਚੇ ਹੋ। ਉਹਨਾਂ ਦੀ ਪਟਿਆਲਾ ਐਮਐਲਏ
ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ ਜੀ, ਬਿਨਾਂ ਕਿਸੇ ਕਾਰਨ ਤੋਂ ਤਾਂ ਕੋਈ ਜਾਂਦਾ ਨਹੀਂ, ਕੰਮ ਛੱਡਣਾ, ਕਿਤੇ ਜਾ ਕੇ ਬੈਠਣਾ, ਕਿਉਂਕਿ ਇਹ ਗੱਲ ਜ਼ਰੂਰ ਹੈ ਕਿ ਕਿਸਾਨੀ ਨਾਲ ਸਾਲਾਂ ਬੱਧੀ ਬਹੁਤ ਵੱਡਾ ਧੱਕਾ ਹੁੰਦਾ ਆ ਰਿਹਾ। ਜਦੋਂ ਹਰ ਇੱਕ ਮਤਲਬ ਕੋਈ ਵੀ ਚੀਜ਼ ਬਣਦੀ ਆ, ਉਹਦੀ ਕੀਮਤ ਵੀ ਨਾਲ ਦੀ ਨਾਲ ਤੈਅ ਹੋ ਜਾਂਦੀ ਕਿਉਂ ਨਹੀਂ ਜੋ ਖੇਤੀ ਕਰਦੇ ਆ ਔਰ ਧਰਤੀ 'ਚੋਂ ਪੈਦਾ ਹੋਈ ਲੋਕਾਂ ਲਈ ਕੰਮ ਆਉਣ ਵਾਲੀ ਜਿੰਸ ਹੁੰਦੀ ਹੈ, ਉਹਦੇ ਲਈ ਜਿਹੜੀ ਸੈਂਟਰ ਦੀ ਸਰਕਾਰ ਹਮੇਸ਼ਾ ਆਨਾ ਕਾਨਾ ਕਰਦੀ ਰਹੀ।
ਜੀ।
ਪਹਿਲਾਂ ਵੀ ਬਹੁਤ ਵੱਡਾ ਮੋਰਚਾ ਲੱਗਿਆ, ਉਸ ਵੇਲੇ ਥੋੜ੍ਹੀ ਜਿਹੀ ਉਹਨਾਂ ਨੇ ਰਾਹਤ ਦੇਣ ਦੀ ਗੱਲ ਕਹਿ ਕੇ ਬਾਅਦ ਵਿੱਚ ਪਿੱਛੇ ਹਟ ਗਏ। ਇਸ ਲਈ ਕਿਸਾਨਾਂ ਨੂੰ ਦੁਬਾਰੇ ਉਸ ਸੰਘਰਸ਼ ਨੂੰ ਕਰਨ ਦੀ ਵੱਡੀ ਮਜਬੂਰੀ।
ਸਰ, ਜਿਹੜਾ ਨਵਾਂ APMC ਤੁਸੀਂ ਖਰੜਾ ਉਹਦਾ ਰੱਦ ਕਰਤਾ ਜੀ, ਕੇਂਦਰ ਸਰਕਾਰ ਨੂੰ ਭੇਜਤਾ, ਕੋਈ ਪ੍ਰੋਵੀਜ਼ਨ ਰਹੇਗੀ ਜੀ ਵਿਧਾਨ ਸਭਾ ਦੇ ਵਿੱਚ ਹੀ ਉਸ ਨੂੰ ਰੱਦ ਕੀਤਾ ਜਾਵੇ ਜੀ ਇਸ ਤਰੀਕੇ?
ਚਲੋ ਉਹ ਵੀ ਸੋਚ ਲਾਂਗੇ ਜਿਵੇਂ ਵੀ ਹੋਇਆ, ਪਰ ਮੈਂ ਆਪਣੇ ਵੱਲੋਂ ਸਾਰਾ ਮਹਿਕਮੇ ਵੱਲੋਂ ਕਰ।
ਜੀ।
ਸਰ।